ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੰਘ ਦਾਦੂ, ਤੁਸੀਂ ਦੇਖ ਰਹੇ ਹੋ। ਅਸੀਂ ਖੜੇ ਹਾਂ ਇਸ ਟਾਈਮ ਲੋਕ ਸਭਾ ਹਲਕਾ ਬਠਿੰਡਾ ਦੇ ਵਿਧਾਨ ਸਭਾ ਤਲਵੰਡੀ ਸਾਬੋ ਵਿੱਚ, ਪਿੰਡ ਸਿੰਘੋ ਦੇ ਵਿੱਚ ਪਹੁੰਚੇ ਹਾਂ ਜੀ ਤੇ ਦੇਖਦੇ ਹਾਂ ਅੱਤ ਦੀ ਗਰਮੀ ਦੇ ਵਿੱਚ ਲੋਕਾਂ ਦਾ ਕਿੰਨਾ ਉਤਸ਼ਾਹ ਵੋਟਾਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਗਰਮੀ ਦੇ ਵਿੱਚ ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ ਕਿ ਲੱਗ ਚੁੱਕੀਆਂ ਨੇ।
ਮੈਂ ਵੀ ਕਰ ਲਈਏ।
ਆਪਣੀ ਵੋਟ ਦਾ ਜਿਹੜਾ ਮਤਦਾਨ ਵੋਟਰ ਕਰ ਰਹੇ ਨੇ।
ਥੋੜੀ ਤਾਂ ਨਹੀਂ ਚੱਕ।
ਆਓ ਆਪਾਂ ਮਿਲਦੇ ਹਾਂ ਇੱਥੇ ਜਿਹੜੇ ਕਿ ਪਹਿਲੀ ਵਾਰ ਵੋਟ ਪਾਉਣ ਆਏ ਨੇ ਬੱਚੇ, ਉਹਨਾਂ ਨੂੰ ਵੀ ਮਿਲਦੇ ਹਾਂ ਤੇ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
158।
ਉੱਥੇ ਹੀ ਇੱਥੇ ਦੇਖਣ ਨੂੰ ਮਿਲਿਆ ਕਿ ਜਿਹੜਾ ਜਲ ਹੈ, ਠੰਡਾ ਮਿੱਠਾ ਜਲ, ਉਹਦੇ ਵੀ ਛਬੀਲਾਂ ਲਾਈਆਂ ਗਈਆਂ ਨੇ ਅੱਤ ਦੀ ਗਰਮੀ ਕਰਕੇ ਅਤੇ ਨਾਲ ਹੀ ਸਿਹਤ ਵਿਭਾਗ ਵੱਲੋਂ ਵੀ ਆਪਣੀਆਂ ਜਿਹੜੀਆਂ ਟੀਮਾਂ ਗਈਆਂ ਉਹ ਵੀ ਇੱਥੇ ਮੌਜੂਦ ਨੇ। ਜੇ ਕਿਸੇ ਨੂੰ ਕੋਈ ਦਿੱਕਤ ਕਿਸੇ ਪ੍ਰਕਾਰ ਦੀ ਵੋਟਰ ਨੂੰ ਆਉਂਦੀ ਹੈ ਤਾਂ ਟੀਮ ਤਿਆਰ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਇੱਥੇ 27% ਜਿਹੜੀ ਵੋਟ ਹੈ ਉਹ ਪੋਲ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਜਿਹੜੇ ਪਹਿਲੀ ਵਾਰ ਆਪਣੀ ਪਹਿਲੀ ਵੋਟ ਦਾ ਮਤਦਾਨ ਕਰਨ ਆਏ ਨੇ ਬੱਚੇ। ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ, ਕਿੰਨੇ ਖੁਸ਼ ਨੇ ਇਹ ਵੋਟ ਪਾ ਕੇ ਆਪਣੀ ਪਹਿਲੀ ਵਾਰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਵੀਰ ਕੌਰ।
ਸਭੀ ਕੋਲ ਪਹਿਲੀ ਵਾਰ ਵੋਟ ਪਾਉਣ ਆਏ ਹੋ?
ਹਾਂਜੀ, ਪਹਿਲੀ ਵਾਰ ਪਾਈ ਹੈ ਜੀ, ਫਸਟ ਵਾਰ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਫਸਟ ਵਾਰ ਵੋਟ ਪਾ ਕੇ।
ਤੁਸੀਂ ਜੋ ਵੀ ਉਮੀਦਵਾਰ ਨੂੰ ਵੋਟ ਪਾ ਕੇ ਆਏ ਹੋ, ਕੀ ਸੋਚ ਸਮਝ ਕੇ ਪਾ ਕੇ ਆਏ ਹੋ?
ਸੋਚ ਸਮਝ ਕੇ ਪਾ ਕੇ ਆਏ ਜੀ, ਦੇਸ਼ ਦੇ ਭਵਿੱਖ ਵਾਸਤੇ ਜੀ, ਆਪਣੇ ਦੇਸ਼ ਲਈ ਚੰਗਾ ਕੰਮ ਕਰਨਗੇ ਜੀ, ਵਧੀਆ ਸਰਕਾਰਾਂ ਆਉਣਗੀਆਂ ਜੀ, ਅੱਗੇ ਵਧੀਆ ਬੱਚਿਆਂ ਲਈ ਪੜ੍ਹਾਈ ਸ਼ੁਰੂ ਹੋਊਗੀ, ਨੌਕਰੀਆਂ ਮਿਲਣਗੀਆਂ ਜੀ, ਨੌਕਰੀਆਂ ਮਿਲ ਜਾਣ ਜੀ ਸਰਕਾਰੀ, ਵਧੀਆ ਜੀ।
ਨੌਜਵਾਨ ਪੀੜ੍ਹੀ ਲਈ ਕੀ ਚਾਹੁੰਦੇ ਹੋ ਨੌਜਵਾਨ?
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਤੁਸੀਂ ਪਹਿਲੀ ਵਾਰ ਵੋਟ ਪਾ ਕੇ ਆਏ ਹੋ?
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੋਟ ਪਾ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਵੋਟ ਪਾ ਕੇ।
ਤਾਂ ਤੁਸੀਂ ਕੀ ਮਤਲਬ ਉਮੀਦਵਾਰ ਜਿਹੜੇ ਵੀ ਵੋਟ ਪਾ ਕੇ ਆਏ ਹੋ, ਕੀ ਸੋਚ ਸਮਝ ਕੇ ਪਾ ਕੇ ਆਏ ਹੋ?
ਬਸ ਜਿਹੜੀ ਅਸੀਂ ਮੰਗ ਕੀਤੀ ਹੈ, ਉਹ ਸਾਡੀ ਮੰਗ।
ਤੁਸੀਂ ਹੋਰ ਨੌਜਵਾਨ ਜਿਹੜੇ ਘਰਾਂ 'ਚ ਬੈਠੇ ਨੇ ਲੋਕ ਜਾਂ ਬੀਬੀਆਂ ਜਾਂ ਬਾਈ, ਉਹਨਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਵੀ ਵਧੀਆ ਉਹਨਾਂ ਨੂੰ ਨੌਜਵਾਨਾਂ ਨੂੰ ਨੌਕਰੀ ਮਿਲੇ, ਵਧੀਆ ਕੰਮ ਕਿੱਤੇ ਲੱਗਣ, ਵੀ ਜਿੱਦਾਂ ਦਾ ਉਹ ਚਾਹੁੰਦੇ ਨੇ ਉੱਦਾਂ ਦੀ ਉਹ ਕਰਨ ਜੀ।
ਜਿਵੇਂ ਇੰਨੀ ਗਰਮੀ ਪੈ ਰਹੀ ਅੱਤ ਦੀ, ਤੁਹਾਨੂੰ ਕੋਈ ਉਹ ਤਕਲੀਫ ਨਹੀਂ ਆ ਰਹੀ ਗਰਮੀ ਦੇ ਵਿੱਚ ਵੋਟ ਪਾਉਣ ਲੱਗਿਆਂ ਨੂੰ?
ਨਹੀਂ, ਅਸੀਂ ਚਾਹੁੰਦੇ ਵੀ ਜਿੰਨੇ ਉਮੀਦਵਾਰ ਘਰਾਂ 'ਚ ਵਿਹਲੇ ਬੈਠੇ ਨੇ ਜਾਂ ਊਂ ਬੈਠੇ ਨੇ, ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਵੋਟ ਜ਼ਰੂਰ ਆ ਕੇ ਪਾਉਣ ਇੱਥੇ।
ਇਹ ਜਿਹੜੇ ਪੋਲਿੰਗ ਬੂਥ ਪਿੰਡਾਂ ਵਿੱਚ ਲਾਏ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿਸੇ ਕੋਲੇ ਪਰਚੀਆਂ ਨਹੀਂ ਹੁੰਦੀਆਂ, ਇੱਥੋਂ ਪਰਚੀਆਂ ਕੱਟੀਆਂ ਜਾਂਦੀਆਂ ਨੇ। ਆਪੋ ਆਪਣੀਆਂ ਪਾਰਟੀਆਂ ਦੇ, BJP ਅਤੇ ਅਕਾਲੀ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ, ਸਾਰਿਆਂ ਵੱਲੋਂ ਵੱਖ-ਵੱਖ ਆਪਣੇ ਜਿਹੜੇ ਪੋਲਿੰਗ ਬੂਥ ਇੱਥੇ ਲਾਏ ਜਾਂਦੇ ਨੇ ਬਾਹਰ। ਤਾਂ ਇੱਥੇ ਵੋਟਰਾਂ ਨੂੰ ਆਪਣਾ ਨਿਸ਼ਾਨ ਵੀ ਸਮਝਾਇਆ ਜਾਂਦਾ ਅਤੇ ਦੱਸਿਆ ਜਾਂਦਾ, ਕਿਸੇ ਕੋਲ ਪਰਚੀ ਨਹੀਂ, ਕਿਸੇ ਕੋਲ ਵੋਟਰ ਕਾਰਡ ਨਹੀਂ ਤਾਂ ਕਿਸ ਤਰ੍ਹਾਂ ਆਪਣੇ ਉਹ ਵੋਟ ਪਾ ਸਕਦਾ। ਕੋਈ ਪਰਚੀ ਘਰੇ ਭੁੱਲ ਜਾਂਦਾ, ਇੱਥੋਂ ਪਰਚੀ ਕੱਟ ਕੇ ਦਿੱਤੀ ਜਾਂਦੀ ਹੈ। ਇੱਥੇ ਪਹੁੰਚ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਵੀਪ੍ਰੀਤ ਸਿੰਘ ਸਿੱਧੂ।
ਹੋਰ ਜੀ ਸੁੱਖੀ ਜੀ, ਠੀਕ ਠਾਕ ਹੋ?
ਆਓ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ।
ਹਾਂਜੀ ਬਾਈ, ਤੁਸੀਂ ਇਲੈਕਸ਼ਨ ਦੇ ਵਿੱਚ ਫਿਰਦੇ ਹੋਗੇ, ਕਈ ਬੂਥਾਂ 'ਤੇ ਜਾ ਕੇ ਆਏ ਹੋਵੋਗੇ ਪਹਿਲਾਂ, ਕਿਸ ਤਰ੍ਹਾਂ ਚੱਲ ਰਿਹਾ ਮਾਹੌਲ?
ਬਹੁਤ ਵਧੀਆ ਜੀ, ਗੁਰੂ ਦੀ ਮਿਹਰ ਨਾਲ ਮੈਂ ਸਮਝਦਾ ਇੱਕ ਬਹੁਤ ਵੱਡੀ ਲੀਡ ਤਲਵੰਡੀ ਸਾਬੋ ਹਲਕੇ ਚੋਂ ਨਿਕਲ ਕੇ ਆਊਗੀ। ਹਰੇਕ ਪਿੰਡ 'ਚ ਅਕਾਲੀ ਦਲ ਦੇ ਬੂਥ ਤੇ ਸਭ ਤੋਂ ਵੱਧ ਬੰਦੇ ਵੀ ਬੈਠੇ ਨੇਗੇ ਤੇ ਲੋਕਾਂ ਦਾ ਝੁਕਾਅ ਵੀ ਸਭ ਤੋਂ ਜ਼ਿਆਦਾ ਅਕਾਲੀ ਦਲ ਵੱਲ ਹੈਗਾ। ਖਾਸ ਕਰਕੇ ਸਿੰਘੋ ਪਿੰਡ ਚੋਂ ਤੁਸੀਂ ਦੇਖੋ, ਮੱਖਣ ਜੀ ਬੂਟਾ ਜੀ ਸਾਬਕਾ ਸਰਪੰਚ, ਮੌਜੂਦਾ ਸਰਪੰਚ, ਮੈਨੂੰ ਲੱਗਦਾ ਕਿਸੇ ਪਿੰਡ 'ਚ ਨਹੀਂ ਦੇਖਿਆ ਹੋਣਾ ਵੀ ਸਾਬਕਾ ਤੇ ਮੌਜੂਦਾ ਸਰਪੰਚ ਇਕੱਠੇ ਖੜੇ ਹੋਣ। ਤੇ ਬਹੁਤ ਵੱਡਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਖਾਸ ਕਰਕੇ ਗਰੀਬਾਂ ਦੇ ਵਿੱਚ। ਜੋ ਕੰਮ ਵੱਡੇ ਬਾਦਲ ਸਾਹਿਬ ਨੇ ਗਰੀਬਾਂ ਵਾਸਤੇ ਕੀਤੇ ਨੇ ਪਿਛਲੇ 20-25 ਸਾਲ 'ਚ, ਪੰਜਾਬ 'ਚ ਜਦੋਂ ਵੀ ਕੋਈ ਤਰੱਕੀ ਹੋਈ ਹੈ ਅਕਾਲੀ ਦਲ ਦੀ ਸਰਕਾਰ ਵਿੱਚ ਤਰੱਕੀ ਹੋਈ ਹੈ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਜਮੇ ਹੀ ਬੇੜਾ ਗਰਕ ਕਰਤਾ ਪੰਜਾਬ ਦਾ। ਤੇ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾਗਾ ਵੀ ਤਲਵੰਡੀ ਸਾਬੋ ਹਲਕੇ 'ਚੋਂ ਵੱਡੀ ਲੀਡ ਨਿਕਲ ਕੇ ਤੇ ਬੀਬਾ ਜੀ ਨੂੰ ਬਠਿੰਡੇ 'ਚੋਂ ਉਦੋਂ ਵੀ ਵੱਡੀ ਲੀਡ ਤੇ ਆਪਾਂ MP ਬਣਾਵਾਂਗੇ ਚੌਥੀ ਵਾਰੀ ਲਗਾਤਾਰ। ਨਾਲੇ ਐਂਟੀ ਇਨਕੰਬੈਂਸੀ ਹੁੰਦੀ ਹੈਗੀ, ਪਰ ਚੌਥੀ ਵਾਰੀ ਤੁਸੀਂ ਦੇਖੋਗੇ ਇੱਕ ਬਹੁਤ ਇਤਿਹਾਸਕ ਫੈਸਲਾ ਬਠਿੰਡਾ ਜ਼ਿਲ੍ਹਾ ਕਰਨ ਲੱਗਿਆ ਹੈਗਾ।
ਤੁਸੀਂ ਕਈ ਪਿੰਡਾਂ ਵਿੱਚ ਜਾ ਕੇ ਆਏ ਹੋ, ਸ਼ਾਂਤਮਈ ਮਾਹੌਲ ਹੈ ਜਾਂ ਕਿਤੇ ਕੋਈ ਗੜਬੜੀ ਤਾਂ ਨਹੀਂ ਫਿਲਹਾਲ ਹੋਈ?
ਸਭ ਨੂੰ ਮਿਲਦੇ ਆ ਜੀ। ਮੈਂ ਤੁਸੀਂ ਦੇਖਿਆ ਮੈਂ ਆਮ ਆਦਮੀ ਵਾਲਿਆਂ ਨੂੰ ਵੀ ਮਿਲਦਾਗਾ, ਉਹਨਾਂ ਦੇ ਬੂਥਾਂ ਤੇ ਵੀ ਜਾਂਦੇ ਹੈਗੇ, ਆਪਣੇ ਬੰਦੇ ਨੇਗੇ, ਤਲਵੰਡੀ ਸਾਬੋ ਦੇ ਵਸਨੀਕ ਨੇਗੇ, ਐਤਕੀ ਨਹੀਂ ਪਾਉਣਗੇ ਅਗਲੀ ਵਾਰੀ ਪਾ ਦੇਣਗੇ। ਸੋ ਅਸੀਂ ਤਾਂ ਬੜਾ ਅਮਨ ਸ਼ਾਂਤੀ ਦੇ ਦੇਖੋ ਪ੍ਰਤੀਕ ਹੀ ਸੀਗੇ ਵੱਡੇ ਬਾਦਲ ਸਾਹਿਬ, ਤੇ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅਮਨ ਸ਼ਾਂਤੀ ਨੂੰ ਕਾਇਮ ਰੱਖਾਂਗੇ।
ਫਿਲਹਾਲ EVM ਦੀ ਕੋਈ ਸ਼ਿਕਾਇਤ ਨਹੀਂ ਆਈ ਜੀ?
ਹਾਲ ਤੱਕ ਤਾਂ ਨਹੀਂ ਆ ਰਹੀ ਜੀ, ਸ਼ਾਮ ਨੂੰ ਲੱਗੂ ਪਤਾ EVM 'ਚ ਕੋਈ ਵੜਿਆ ਕਿ ਨਹੀਂ ਵੜਿਆ।
ਮੌਕੇ ਸਰਕਾਰ ਵੱਲੋਂ ਕੋਈ ਧੱਕਾ ਵਗੈਰਾ ਕਰਨ ਦਾ ਕੋਈ ਇਹੋ ਜਿਹਾ ਮਾਹੌਲ ਤਾਂ ਨਹੀਂ ਪਤਾ ਲੱਗ ਰਿਹਾ ਜੀ?
ਨਾ ਫਿਰਦੀ ਹੈ ਜੀ MLA, ਕੋਈ ਧੱਕਾ ਧੁੱਕਾ ਕੋਈ ਕਿਤੇ ਨਹੀਂ ਹੈ ਜੀ, ਪਰ ਜੇ ਹੋਇਆ ਤੇ ਅਕਾਲੀ ਦਲ ਵਾਲੇ ਧੱਕਾ ਸਹਿਣ ਵਾਲੇ ਤਾਂ ਹੈ ਨਹੀਂਗੇ, ਇਹ ਤਾਂ ਧੱਕਾ ਲਾਉਣ ਵਾਲੇ ਆ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਤੁਸੀਂ ਕਈ ਪਿੰਡਾਂ ਵਿੱਚ ਜਾ ਕੇ ਆਏ ਹੋ, ਕਿਸ ਤਰ੍ਹਾਂ ਦਾ ਇਲੈਕਸ਼ਨ ਹੋ ਰਿਹਾ ਹੁਣ ਤੱਕ?
ਦੇਖੋ, ਬਹੁਤ ਸੋਹਣਾ ਮਾਹੌਲ ਆ ਜਿਹੜਾ ਇਸ ਵੇਲੇ ਤਲਵੰਡੀ ਸਾਬੋ ਦੀ ਪੋਲਿੰਗ ਆ ਸਭ ਤੋਂ ਵੱਧ ਜਾ ਰਹੀ ਆ ਔਨ ਐਵਰੇਜ, ਤੇ it means clear ਆ ਕਿ ਜਿੱਥੇ ਬਾਕੀ ਹਲਕਿਆਂ ਦੀ ਰਿਪੋਰਟ ਆ ਬਠਿੰਡਾ ਲੋਕ ਸਭਾ ਦੀ, ਤਾਂ ਤਲਵੰਡੀ ਸਾਬੋ ਅਪਰ ਹੈਂਡ ਆ ਤੇ ਸਾਰਿਆਂ ਦੇ ਵਿੱਚ ਬੜਾ ਜੋਸ਼ ਆ, ਜਨੂਨ ਆ, ਵੋਟਰ ਹੁਮ ਹੁਮਾ ਕੇ ਵੋਟ ਪਾਉਣ ਲਈ ਇੰਨੀ ਗਰਮੀ ਦੇ ਬਾਵਜੂਦ ਪਹੁੰਚ ਰਿਹਾ ਗਾ।
ਹੁਣ ਤੱਕ ਕਹਿੰਦੇ ਗੜਬੜ ਦੀ ਕੋਈ ਰਿਪੋਰਟ ਤਾਂ ਨਹੀਂ ਆਈ ਜੀ?
ਨਹੀਂ, ਫਿਲਹਾਲ ਸਮੂਥ ਆ ਔਰ ਕੋਸ਼ਿਸ਼ ਇਹੀ ਰਹੂਗੀ ਕਿ ਸ਼ਾਮ ਤੱਕ ਜਿਹੜਾ ਆ ਬੜੇ ਸੋਹਣੇ ਸੁਚੱਜੇ ਢੰਗ ਨਾਲ ਪੋਲਿੰਗ ਹੋਵੇ ਤਾਂ ਕਿ ਹਰ ਵੋਟਰ ਬਾਹਰੋਂ ਆ ਕੇ ਆਪਣੀ ਵੋਟ ਪੋਲ ਕਰ ਸਕੇ ਤੇ ਸਮੂਥਲੀ ਕੰਮ ਸ਼ਾਮ ਤੱਕ ਰਨ ਹੋਵੇ ਇਸੇ ਤਰੀਕੇ ਨਾਲ।
ਕੋਈ EVM ਵਗੈਰਾ ਦੀ ਕੋਈ ਗੜਬੜ?
ਨਹੀਂ, ਫਿਲਹਾਲ ਕੋਈ ਐਸੀ ਨਹੀਂ ਸਾਹਮਣੇ ਆਈ, ਬੜਾ ਸੋਹਣਾ ਕੰਮ ਚੱਲ ਰਿਹਾ ਹੈ।
ਜਿਵੇਂ ਅੱਤ ਦੀ ਗਰਮੀ ਪੈ ਰਹੀ ਹੈ ਜੀ, ਤੁਸੀਂ ਘਰੇ ਬੈਠੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੈਸੇ ਤਾਂ ਦੇਖਿਆ ਜਾਵੇ ਤਾਂ ਉਤਸ਼ਾਹ ਆਲਰੇਡੀ ਬਹੁਤ ਆ ਸਾਰੇ ਵੋਟਰਾਂ ਦੇ ਵਿੱਚ, ਪਰ ਫਿਰ ਵੀ ਜਿਹੜੇ ਵੋਟਰ ਹਾਲੇ ਡਿਲੇ ਕਰ ਰਹੇ ਆ ਜਾਂ ਬੈਠੇ ਆ ਜਾਂ ਇਹ ਵੇਟ ਕਰ ਰਹੇ ਆ ਕਿ ਸ਼ਾਮ ਨੂੰ ਵੋਟ ਪੋਲ ਕਰਕੇ ਆਵਾਂਗੇ, ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦੱਬ ਕੇ ਆਪਾਂ ਵੋਟ ਪੋਲ ਕਰੀਏ ਔਰ ਆਪਣੇ ਇਸ ਰਾਈਟ ਦਾ ਜਿਹੜਾ ਆ ਰਾਈਟ ਇਸਤੇਮਾਲ ਕਰੀਏ।
ਚਾਹ ਪਾਣੀ ਪੀ ਲਿਆ?
ਅਸੀਂ ਪਹੁੰਚੇ ਹਾਂ ਜੀ ਪਿੰਡ ਲਹਿਰੀ ਦੇ ਵਿੱਚ, ਜਿਸ ਦੇਖ ਸਕਦੇ ਹੋ ਕਿ ਸਿਹਤ ਵਿਭਾਗ ਦੀਆਂ ਟੀਮਾਂ ਇੱਥੇ ਵੀ ਬੈਠੀਆਂ ਨੇ, ਪਰ ਇੱਥੇ 11:30 ਹੋ ਚੁੱਕੇ ਨੇ। ਇੱਥੇ ਉਤਸ਼ਾਹ ਨਹੀਂ ਦੇਖਣ ਨੂੰ ਮਿਲ ਰਿਹਾ ਫਿਲਹਾਲ ਗਰਮੀ ਕਰਕੇ ਵੋਟਰਾਂ ਦਾ।
ਲਓ ਜੀ।
ਤੋਰ ਲਾ।